ਜਿਨ੍ਹਾਂ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿਹਨਾਂ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿਨ੍ਹਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ। ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ। ਜਿਨ੍ਹਾਂ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿਹਨਾਂ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿਨ੍ਹਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ। ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ। ਜਿਨ੍ਹਾਂ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿਹਨਾਂ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿਨ੍ਹਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ। ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ। ਜਿਨ੍ਹਾਂ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿਹਨਾਂ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿਨ੍ਹਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ।
ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪ੍ਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਮ, ਉੱਪ- ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ। ਜਿੰਨਾ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿੰਨਾ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿੰਨਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ। ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪ੍ਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਮ, ਉੱਪ- ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ। ਜਿੰਨਾ ਬੰਦਿਆਂ ਕਰਕੇ ਭਾਊ ਦੀ NSA 'ਚ ਵਾਧਾ ਹੋਇਆ, ਉਹ ਲਿਸਟ ਦੇ ਵਿੱਚ ਟੋਟਲ ਮੈਨੂੰ ਲੱਗਦੇ ਪੰਦਰਾਂ ਨਾਮ ਆ। ਹੁਣ ਮੈਂ ਨਹੀਂ ਆਂਦਾ ਵੀ ਉਹ ਲਿਸਟ ਸੱਚੀ ਆ, ਵੀ ਕਿੱਦਾਂ ਵੀ ਕੀ ਆ ਲਿਸਟ ਦੇ ਵਿੱਚ, ਆਪਾਂ ਨਹੀਂ ਇਹ ਗੱਲ ਆਂਦੇ, ਠੀਕ ਹੈ ਕਿ ਨਹੀਂ? ਪਰ ਮੈਂ ਆਂਦਾ ਵੀ ਉਹ ਲਿਸਟ ਜਾਰੀ ਕਿੱਥੋਂ ਹੋਈ ਆ, ਠੀਕ ਹੈ ਕਿ ਨਹੀਂ? ਉਹ ਲਿਸਟ ਦਾ ਲੈਣਾ ਦੇਣਾ ਕੀ ਆ, ਜਾਂ ਜਿਹੜੇ ਬੰਦਿਆਂ ਦੇ ਨਾਮ ਜਾਰੀ ਹੋਏ ਆ, ਠੀਕ ਹੈ ਕਿ ਨਹੀਂ, ਉਹ ਕੀਤੀ ਕਿੰਨਾ ਵੱਲੋਂ ਗਈ ਆ, ਜਾਂ ਉਹ ਬੰਦੇ ਮਾਣਹਾਨੀ ਦਾ ਕੇਸ ਕਰਨ ਵੀ ਜਿੰਨਾਂ ਵੱਲੋਂ ਕੀਤੀ ਗਈ ਆ, ਵੀ ਸਾਨੂੰ ਜਾਣਬੁੱਝ ਕੇ ਸਾਡੇ ਇਹ ਮਤਲਬ ਕਿ ਸਾਨੂੰ ਬਦਨਾਮ ਕਰਨਾ ਚਾਹੁੰਦੇ ਆ, ਸਾਰੇ ਸਪਸ਼ਟੀਕਰਨ ਦੇਣ, ਠੀਕ ਹੈ ਕਿ ਨਹੀਂ, ਜਿਹੜੇ ਬੰਦਿਆਂ ਦੇ ਨਾਮ ਆਏ ਆ ਵਿੱਚ। ਤੇ ਬਾਕੀ ਇਹ ਸੱਚ ਝੂਠ ਦਾ ਤਾਂ ਹੁਣ ਪ੍ਰਮਾਤਮਾ ਨੂੰ ਹੀ ਪਤਾ, ਤੇ ਬਾਕੀ ਇਹ ਮ, ਉੱਪ- ਉੱਪਰ ਚੱਲ ਰਿਹਾ, ਉਹਨਾਂ ਬੰਦਿਆਂ ਦੇ ਸਾਰਿਆਂ ਦੇ ਨਾਂ ਆ ਰਹੇ ਆ, ਤੇ ਬਾਕੀ ਪਤਾ ਲੱਗ ਜੂਗਾ ਵੀ ਇਹ ਕੀ ਕੀ ਚੱਕਰ ਆ, ਕਿੰਨਾ ਕਿੰਨਾ ਦੇ ਹੈ ਆ।